ਸਿਰਫ ਇੱਕ ਮਨ ਦੇ ਵਿੱਚ ਮੇਰੇ ਪ੍ਰਤੀ ਇੱਕ ਆਸ ਹੀ ਕਰਨਾ।
ਅੱਜ ਕਹਿੰਦੇ ਲੋਹਾਂ ਦੀ ਸੇਵਾ ਕਰ ਰਹੇ ਆ ਮੁੰਡੇ।
ਤੇ ਮੈਂ ਭਾਵੇਂ ਦੂਰ ਹੋਵਾਂ, ਭਾਵੇਂ ਨੇੜ ਹੋਵਾਂ, ਮੈਂ ਦੌੜ ਕੇ ਚਲਿਆ ਆਵਾਂਗਾ ਭੈਣ ਨਾਨਕੀ ਤੇਰੇ ਕੋਲ। ਮਰਦਾਨਾ ਅਬ ਬੇਬੇ ਜੀ ਤੇ ਦੇਹੋ ਕਾਰ।
ਇੱਧਰ ਆਪਣਾ ਵੀਰ ਸੁੱਖਾ ਮਿਸਤਰੀ ਬਣਿਆ ਵਾ, ਪੂਰੀ ਕੰਧ ਲੈਵਲ 'ਚ ਕੱਢ ਰਿਹਾ ਵਾ। ਨਾਲ ਗੋਰਾ ਪੂਰੇ ਸਾਲ ਲਾ ਲਾ ਕੇ ਦਿਖਾ ਰਿਹਾ, ਦੱਸ ਰਿਹਾ ਕਿ ਕਿੱਥੇ ਕਿੱਥੇ ਸਹੀ ਆ।
ਬੇਬੇ ਜੀ ਕਹਿਣ ਲੱਗੇ,
ਇੱਕ ਤਿਆਰ ਆ, ਇੱਕ ਬਸ ਤਿਆਰ ਹੋਣਾ।
ਮੰਗੇ ਨਹੀਂ। ਭਾਵ ਕਿ ਮਰਦਾਨੇ ਨੇ ਮੰਗੇ ਨਹੀਂ ਸੀ, ਮੈਂ ਆਪਣੇ ਖੁਦ ਪਿਆਰ ਦੇ ਨਾਲ ਹੀ ਮਰਦਾਨੇ ਨੂੰ ਦਿੱਤੇ, ਆਪਣੀ ਖੁਸ਼ੀ
ਭਾਜੀ, ਠੀਕ ਹੋ ਨਾ ਤੁਸੀਂ? ਥੱਕ ਤੇ ਨਹੀਂ ਗਏ?
ਉਹ ਭਗਤਨ ਹਰ ਕੀ ਬੋ
ਇਹ ਸੇਵਾ ਮਿੱਟੀ ਸੀ, ਸੇਵਾ ਖੂਹ ਪਾਉਂਦਾ ਸੀ।
ਮੇਰੀ ਸੁਣੋ ਗੱਲ, ਇਹਨੂੰ ਜਿਹੜਾ ਨਾਲ ਭਾਜੀ ਪਾਉਂਦਾ ਥਾਲੀ 'ਚ।
ਤੂੰ ਬਹਿਣਾ ਆ? ਏ, ਕਿੰਨਾ ਕੁ ਭਾਰਾ ਹੌਲਾ ਹੈਗਾ?
15 ਕਿਲੋ।
ਹੈਂ?
ਮਾਮਾ, ਵੀਡੀਓ ਤਾਂ ਬਾਅਦ ਚ ਬਣਾਉਣ ਲੱਗਾ। ਮੋਟਿਆ, ਤੂੰ ਕੰਮ ਕਰਾ ਦੂੰਗਾ ਕਿ
ਪਿੰਡ ਕਿੜੀ ਵਾਲਾ ਕਾਕਾ ਕੁਹਾੜੇ ਦੇ ਹੱਕ 'ਚ ਬਿਲਕੁਲ ਨਿਕੰਮਾ ਮੈਂ।
ਮੇਰੇ ਵਾਸਤੇ ਚੰਗਾ ਹੁੰਦਾ ਐਵੇਂ ਪੀਟਰ ਪੀਟਰ ਝਾਕੀ ਜਾਂਦਾ, ਲੱਕੜ ਇੱਕ ਨਹੀਂ।
ਤੂੰ ਆ ਇੱਕ ਟਹਿਣੀ ਨਹੀਂ ਪਾੜੀ, ਬੜਾ ਸਿਆਣਾ ਬਣਿਆ ਫਿਰ। ਕੀ ਗੱਲ ਆ, ਰੋਣ ਡਿਆ?
ਦੱਸ।
ਬਾਬਾ, ਮੇਰਾ
ਅੱਜ ਜਾਣਾ ਹੋਣਾ ਤੇ ਵਿਆਹ ਵੇਖਣ ਡਿਆ, ਵੇਖ ਲੈ ਤੈਨੂੰ ਮੇਰਾ ਵਿਆਹ।
ਬਾਬੇ, ਪਾੜ ਦੋ।
ਜੀ ਕਾ।
ਬਾਬਾ ਜੀ ਕਿੱਦਾਂ ਪਾੜ ਦੇਣਾ?
ਉਹ ਪਹਿਲਾਂ ਘੜੀ ਬਲੌਰ ਖੇਡੋ, ਜਿਹਦਾ ਨਿਸ਼ਾਨਾ ਸਹੀ ਆ ਉਹ।
ਯਾਰ, ਉਹ ਫੜੋ ਉੱਤੇ ਕੋਈ ਹੈ ਨਾ। ਅੰਕਲ ਥੱਲੇ ਹੀ ਰੱਖ ਇਹਨੂੰ।
ਕਾਕਾ, ਉੱਪਰ।
ਕੀ? ਇੱਧਰ ਰੱਖ। ਇਹ ਕਿੱਥੇ ਲੱਗਣਾ ਈ? ਟੀਨਾਂ ਹੀ ਤੋੜਨ ਵਾਲੀ ਗੱਲ।
ਸਾਡੇ ਪਿੰਡ ਨੇ ਕਦੀ ਮੋਟਰ ਥੋੜ੍ਹੀ ਵੇਖੀ ਆ ਵੱਢਣ ਵਾਲੀ। ਵੇ ਆਰੀ ਥੋੜ੍ਹੀ ਇਹਨਾਂ ਨੇ ਕਦੀ ਵੇਖੀ ਆ। ਕਿੱਦਾਂ ਸਾਰੇ ਵਿਹਲੇ ਹੋ ਗਏ, ਇੱਕ ਭਾ ਵੱਲ ਵੇਖੀ ਜਾਂਦੇ ਵਾ, ਚੈਨ ਬਦਲਣ ਡਿਆ ਤੇ ਲਾਗੇ ਖਲੋ ਰਹੇ ਆ। 6000 ਦਾ ਵਾ। ਓ ਸਾਲਿਆ।
ਉਹ ਕਹਿਣ ਕਹਾਏਗਾ, ਭਉ ਨ ਭਗਤੀ ਨਾ ਸ਼ਿਵ ਸ਼ਕਤੀ।
ਓਏ। ਹਾਂਜੀ ਭਾਜੀ, ਕੀ ਕਰਨ ਦੇ ਜੇ?
ਪਾਥੀ ਉੱਪਰ ਲਗਾ ਰਹੇ ਆ।
ਪਾਥੀ ਉੱਪਰ ਲਗਾ ਰਹੇ ਜੇ? ਉਹ ਵੀਰ ਕੀ ਕਰਨ ਡਿਆ ਉਹ ਵਾਲਾ?
ਉਹ ਫਾਹ ਲੈਣ ਡਿਆ।
ਸਾਰੇ ਸੇਵਾਦਾਰ ਲਾਏ ਅੱਜ ਕੰਮ ਤੇ। ਅੱਜ ਤੇ ਵੱਡੇ ਵੱਡੇ ਸੇਵਾਦਾਰ ਅੰਦਰੋਂ ਕੱਢ ਕੇ ਬਾਹਰ ਲਾਏ ਕੰਮ ਤੇ। ਆਹ ਤੁਹਾਨੂੰ ਜਿੰਨੀ ਵਾਰੀ ਵੇਖੇਗਾ, ਜੇਬ 'ਚ ਹੀ ਹੱਥ ਪਾਇਆ ਵੇਖੇਗਾ, ਉਦਾਂ ਨਹੀਂ ਤੁਹਾਨੂੰ ਕਿਤੇ ਵੀ ਦਿਖੇਗਾ। ਇਹਦੀ ਕਿਤੇ ਵੀ ਦੀ ਵੀਡੀਓ 'ਚ ਵੇਖ ਲਿਓ, ਹੱਥ ਦੋਵੇਂ ਜੇਬਾਂ 'ਚ ਹੁੰਦੇ ਆ। ਬਸ ਬਸ ਤਿਆਰ ਸ਼ਿਆਰ ਆਪਾਂ ਹੋਏ ਆ ਪੂਰੇ। ਆ ਘਰੋਂ ਆਪਾਂ ਸੇਵਾ ਕਰਨ ਆਉਂਦੇ ਆ, ਹਾਲ ਸਾਡਾ ਇਹ ਜੇ ਬਸ। ਸ਼ਰਮ ਨਹੀਂ ਕਰਦਾ ਕਿ ਨਿਆਣਿਆਂ ਦੀ ਸ਼ਰਮ ਕਰਕੇ ਲੱਗ ਜਾ ਕਿ ਨਿੱਕੇ ਨਿੱਕੇ ਨਿਆਣੇ ਲੱਗੇ।
ਮੈਂ ਡਿਆ ਚਲਾਉਣ ਸਵੇਰ ਦੀ।
ਹੈਂ?
ਇਹ ਮਸ਼ੀਨ ਡਿਆ ਚਲਾਉਣ।
ਠੀਕ ਆ।
ਹੁਣ ਏਦਾਂ ਬਣ ਜਾਣਾ ਯਾਰ wale.
ਤੇਰੀ ਬੱਚੀ ਨੂੰ ਕੀ ਪੁੱਛਣਾ ਚਾਹੁੰਦੇ ਹੋ? ਬਹੁਤ ਦਿਵਸ ਕੀ ਉਡੀਕਾ ਬੋਲੀ
ਇਧਰ ਕਾਕਾ ਦੀਪ ਸਿੰਘ ਵੀ ਕਰ ਰਿਹਾ ਸੇਵਾ।
ਬੋਲਿਓ ਤਬੇ ਭਰਥਰੀ ਬਾਣੀ, ਸੁਣੋ ਕਿਰਪਾਲ।
ਬਾਬਿਆਂ ਨੇ ਸੇਵਾ ਕਰਕੇ ਨਾ ਹੁਣ ਦੇਗਾਂ ਛਕਦੇ ਫਿਰਦੇ ਨੇ ਮੁੰਡੇ। ਲੋਆਂ ਤਿਆਰ ਕਰਤੀਆਂ ਮੁੰਡਿਆਂ ਨੇ।
ਵੇਲਾ ਦੇਗ ਹੀ ਬੋਲਣ ਦੀ। ਓਏ ਹੋਏ ਹੋਏ।
ਕਰਨ ਫੜ ਬਾਟਾ ਫੜ ਯਾਰ।
ਆਰੇ ਕੀ ਗੱਲ ਆ? ਭਾਈ ਉਹਨਾਂ ਗਲਾਸ ਪਈ ਮਨੇ ਮਨੇ ਯਾਰ ਗਲਾਸ।
ਇਹ ਆ ਕਰਨ ਫਰਮਾਨ ਸੀ ਨਾ, ਇੱਧਰ ਆ ਜਾ, ਇੱਕ ਕਵਿਤਾ ਹੀ ਬਸ।
ਤੂੰ ਸੇਵਾ ਕੀ ਕੀਤੀ ਹੈ? ਤੂੰ ਸੇਵਾ ਕੀ ਕੀਤੀ ਹੈ?
ਘੁਮਾਇਆ ਸੀ।
ਕੀ ਘੁਮਾਇਆ ਸੀ? ਖੱਬਲ ਵੱਟੇ, ਖੱਬਲ ਵੱਟੇ, ਖੱਬਲ ਵੱਟੇ।
ਉਹ ਚੱਲ ਗਿਆ ਉਹਨੂੰ।